ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਘੇਲੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੋਹਣੀਆਂ ਕਾਲੇ ਰੰਗ ਦੀਆਂ ਚਮਕ ਦਮਕ ਵਾਲੀਆਂ ਵਹਿੜਾਂ ਵਿਖਾਉਣੀਆਂ ਆ। ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਸ਼ੀਸ਼ੇ ਵਾਂਗੂ ਚਮਕਦੀਆਂ। ਇਨਫੋਰਮੇਸ਼ਨ ਲੈ ਦਿੰਨਾ, ਮੱਝਾਂ ਵਰਗਾ ਦੁੱਧ ਹੋਊ। ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦਿਓ,
ਸਤਿ ਸ਼੍ਰੀ ਅਕਾਲ ਬਾਈ ਜੀ। ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਪਿੰਡ ਬਘੇਲੇ ਵਾਲਾ।
ਮੋਬਾਈਲ ਨੰਬਰ ਦੱਸ ਦਿਓ।
97810 56025, 97810 56025।
ਕਿੰਨਵਾਂ ਸੂਆ ਇੱਕ ਨੰਬਰ ਦਾ?
ਇਹ ਵੀਰੇ ਦੂਜਾ ਸੂਆ ਵੈੜ ਸੂੰਦੀ ਹੈ ਜੀ।
ਕਿੰਨੇ ਕੁ ਦਿਨ ਲੈ ਜੂ?
ਦਿਨ ਲੈ ਜੂ 7-8।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ 18-19 ਦੇ ਮਾਨ ਤੇ ਪਿਆ ਦੂਗੀ, ਬਰੀਕੀਆਂ ਚ ਜਾਤ ਪਾਤ ਵਾਲੀ ਆ ਵੱਛੀ।
ਸੀਲ ਸਾਊ
ਮੈਂ ਹੁਣ ਭਲਾ ਐਂ ਬਹਿ ਜੂ ਯਾਰ, ਕੋਈ ਨੰਦ ਬਾਜ਼ਾਰ ਹੀ ਕਰਮਾ ਜੀ ਲੈ।
ਦੋਸਤੋ, ਸੀਲ ਸਾਊ ਪੂਰੀ ਆ।
ਭਲਾਈ ਮਗਰ ਦੀ ਭਲਾਈ ਜਿਵੇਂ ਮਰਜੀ, ਢਿੱਲਾਂ ਢੁੱਲਾਂ ਬਹੁਤ।
ਮਲ ਢੇਲਾਂ ਬਹੁਤ ਪਈਆਂ, 7-8 ਦਿਨਾਂ ਦੀ ਕੱਚੀ ਆ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। 17-18 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਦੂਜੇ ਸੂਏ ਸੂੰਦੀ ਆ, ਕੱਲੀ ਕੱਚੀ ਕੱਚੀ ਆ।
ਜਿੱਦੇ ਤਿਆਰ ਹੋ ਗਏ ਬਈ ਚੀਜ਼ ਹੋਰ ਬਣ ਜਾਣੇ, ਮੁੱਲ ਵੀ ਹੋਰ ਹੀ ਹੋ ਜਾਣੇ।
ਦੋਸਤੋ, ਇਹ ਤਾਂ ਤੁਹਾਨੂੰ ਪਤਾ ਹੀ ਆ, ਅੱਜ ਹਫਤੇ ਦੀ ਕੱਚੀ ਆ ਤੇ ਅੱਜ ਦਾ ਮੁੱਲ ਕੁਛ ਹੋਰ ਹੋਣਾ। ਜਿੱਦਣ ਤਿਆਰ ਹੋ ਗਈ ਉਦਣ ਅੱਜ ਵਾਲੇ ਮੁੱਲ 'ਚ ਤੁਹਾਨੂੰ ਵੀ ਪਤਾ ਕਿਹਨੇ ਦੇਣੀ ਆ। ਮੂੰਹ ਮੱਥੇ ਦੀ ਸੋਹਣੀ ਆ, ਦੂਜੇ ਸੂਏ ਸੂੰਦੀ ਆ, 17-18 ਕਿਲੋ ਦੁੱਧ ਪਿਆ ਜੂ। ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ, ਕਿਉਂਕਿ ਵਲ ਢਿੱਲਾਂ ਹਵਾਨੇ ਤੇ ਚਾਰ ਚੁਫੇਰੇ ਪਈਆਂ ਬਹੁਤ ਆ। 7-8 ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਹਵਾਨਾ ਤਿਆਰ ਕਰਕੇ ਸੂ। ਦੋਸਤੋ, ਉਧਰੋਂ ਪਸ਼ੂਆਂ 'ਚ ਜਾਨਵਰ ਲਿਆਂਦਾ ਤੇ ਪਸ਼ੂਆਂ ਨੂੰ ਹਾਲੀ ਨੂੰ ਖਿੱਚਦਾ, ਕੋਈ ਕਰਮ ਨਾ ਮੰਨੇ। ਸੀਲ ਪੂਰੀ ਆ। ਦੁਬਾਰਾ ਵੀ ਤੁਹਾਨੂੰ ਥਣ ਭਾਂਡੇ ਦੇ ਹੱਥ ਮਾਰ ਕੇ ਵਿਖਾ ਦਿਆਂਗੇ ਦੁਬਾਰਾ। ਚਾਰ ਹੀ ਥਣ ਆ, ਗੈਪ 'ਚ ਲੱਗੇ ਹੋਏ ਆ। ਬਾਕੀ ਕੱਲੀ ਕੱਚੀ ਕੱਚੀ ਆ, ਜਿੱਦਣ ਤਿਆਰ ਹੋ ਜਾਂਦੀ ਆ ਸੋਹਣਾ ਅਮਰੀਕਨ ਵਹਿੜਾਂ ਵਰਗਾ ਹਵਾਨਾ ਤਿਆਰ ਕਰਕੇ ਸੂ, ਕਿਉਂਕਿ ਬਲ ਢਿੱਲਾਂ ਹਵਾਨੇ ਤੇ ਚਾਰ ਚੁਫੇਰੇ ਪਈਆਂ ਬਹੁਤ ਆ।
ਠੰਡੀ ਸੀਲ ਦੀ ਯਾਰ ਪੂਰੀ ਗਾਰੰਟੀ ਹੈ। ਲੈ
ਠੰਡੀ ਸੀਲ ਫੁੱਲ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਉਹ ਤਾਂ ਵਹਿੜ ਉੱਥੇ ਉਹੀ ਨਹੀਂ ਖੜੀ।
ਇੱਥੋਂ ਤਾਂ ਹੀ ਲੇਵਾ ਲਾ ਕੇ ਵੀਰੇ ਸੁਣਾ, ਜਿੱਦੇ ਤਿਆਰ ਹੋ ਗਈ ਵੱਛੀ।
ਜੈ ਜੈ ਮੁੱਲ ਲਖਵੀਰ,
66,000 ਰੁਪਇਆ ਵੀਰੇ, ਮਾਨ ਤਾਨ ਹੋ ਜਾਊਗਾ।
ਮਾਨਤਾਨ ਹੋ ਜੂ। ਦੋਸਤੋ, 66,000 ਦੀ ਬਾਈ ਕਹਿੰਦਾ ਦੇ ਦੂੰਗਾ, ਮਾਨ ਤਾਨ ਹੋ ਜੂ। 17-18 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਦੂਜੇ ਸੂਏ ਸੂੰਦੀ ਆ। ਅੱਜ ਦਾ ਮੁੱਲ ਆ 66,000। ਤਿਆਰ ਹੋਈ ਦਾ ਬਾਈ ਕਹਿੰਦਾ ਮੁੱਲ ਹੋਰ ਹੋਊ, ਤੁਹਾਨੂੰ ਵੀ ਪਤਾ ਹੀ ਆ।
ਬਹਿਣੇ ਆਪਾਂ ਵੀਰੇ ਰੇਟ ਲੋਕੀ ਕਰਦੇ ਹੀ ਆ।
2 ਨੰਬਰ ਤੇ ਆ ਜਾਈਏ।
ਕਿੰਨਵਾਂ ਸੂਆ ਬਾਈ?
ਇਹ ਵੀਰੇ ਦੂਜਾ ਹੀ ਸੂੰਦੀ ਆ।
ਕਿੰਨੇ ਕੁ ਦਿਨ ਲੈ ਜੂ?
ਇਹ ਵੀ ਹਫਤਾ ਮੰਨ ਕੇ ਚੱਲ ਤੂੰ, ਯਾਨੀ ਉਹ ਠੰਡੀ ਸੀਲ ਉਹਦੀ ਵਾਂਗੂ ਇਹ ਵੀ ਬਥੇਰੀ ਆ, ਭਲੇ ਬੈਠਾ ਰਿਹਾ।
ਜਾਣੀ ਕਿ ਸੇਮ ਹੀ ਦੇਣਾ, ਕੋਈ ਇੱਕ ਦਿਨ ਪਹਿਲਾਂ ਸੂਪੂ, ਕੋਈ ਇੱਕ ਦਿਨ ਮਗਰੋਂ ਸੂਪੂ।
ਹਾਂ, ਥਾਣ ਵੀ ਸੋਹਣਾ ਲੱਗਾ, ਵਿੱਥ ਵਿੱਥ ਤੇ ਆ, ਦੂਰੀ ਦੂਰੀ ਤੇ।
ਕਿੰਨਾ ਕੁ ਦੁੱਧ ਪਿਆ ਜੂ ਇਹ?
ਇਹ 16 ਲੀਟਰ ਵੀਰੇ ਮੌਜ ਨਾਲ ਦੇਊਗੀ, 16 17 ਲੀਟਰ ਦੇ ਦੂਗੀ ਮੌਜ ਨਾਲ। ਢਿੱਲਾਂ ਢੁੱਲਾਂ ਬਹੁਤ ਆ, ਠੰਡੀ ਸੀਲ ਦਾ ਵੇਲ ਲੈ,
ਦੋਸਤੋ ਬਾਹਰ ਢਿੱਲਾਂ ਇਹਦੇ ਹਵਾਨੇ 'ਚ ਬਹੁਤ ਪਈਆਂ। ਗੁਲਾਬੀ ਥਾਣ ਆ।
ਪੀੜੀ ਦੇ ਪਾਵੇਂ ਵਾਂਗੂ ਪਏ ਜਾਰੇ ਗੁੱਠਾਂ ਤੇ।
ਸਹੀ ਆ, ਕੱਢੀਏ ਬਾਹਰ ਨੂੰ। ਦੋਸਤੋ ਦੋ ਵਹਿੜਾਂ, ਦੋਵੇਂ ਵਹਿੜਾਂ ਹੀ ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਫੋੜ ਛਾਂ ਕਿਸੇ ਦੇ ਭੋਰਾ ਵੇਖਣ ਨੂੰ ਵੀ ਹੈ ਨਹੀਂ, ਤੇ ਚਮਕ ਦਮਕ ਵਾਲੀਆਂ ਵਹਿੜਾਂ ਸ਼ੀਸ਼ੇ।
ਕੱਦ ਕਾਠ ਵੀ ਪੂਰੇ ਆ ਵੀਰੇ, ਇਹ ਨਹੀਂ ਗੱਲ ਕੋਈ ਨਿੱਕੀਆਂ
ਹਾਂ ਦੋਸਤੋ, ਇਹ ਵੀ ਗੱਲ ਨਹੀਂ ਕੋਈ ਨਿੱਕੀਆਂ ਮਰੀਆਂ ਹੰਬੀਆਂ ਗੋਡੇ ਕੇ ਜਿੱਡੀਆਂ ਵਹਿੜਾਂ ਨਹੀਂ, ਕੱਦ ਕਾਠ ਵਾਲੀਆਂ ਦੋਵੇਂ, ਤੇ ਚਮਕ ਚੁਮਕ ਦੋਵਾਂ ਵਹਿੜਾਂ ਦੇ ਪਿੰਡ 'ਚ ਪੂਰੀ ਆ। 16 17 16 ਕਿਲੋ ਵਾਂਗੂ ਬਾਈ ਦੱਸਦਾ, 2 ਨੰਬਰ ਖੁੱਲਾ ਦੁੱਧ ਪਿਆਜੂ। ਹਫਤੇ ਦੀ ਕੱਚੀਆਂ ਦੋਵੇਂ, ਕੋਈ ਦਿਹਾੜੀ ਪਹਿਲਾਂ ਸੂਪੂ, ਕੋਈ ਇੱਕ ਦਿਨ ਮਗਰੋਂ ਸੂਪੂ, ਜਾਣੀ ਕਿ ਦੋਵਾਂ ਦੇ ਦਿਨ ਉਨੇ ਕੀ ਪਏ ਆ ਡੇਟ ਮੁਤਾਬਕ। ਸੀਲ ਸਾਊ ਫੁੱਲ ਹੈ। ਦੂਜਾ ਸੂਆ, ਕਾਲੇ ਰੰਗ ਦੀ ਵੱਛੀ, ਚਾਰੇ ਥਾਣ ਅੱਗੇ ਪਿੱਛੇ ਗੜ ਗੜ ਦੀ ਵਿਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ।
ਇੱਥੇ ਆਉਂਦੀ ਵੀਰੇ।
ਇਹਦਾ ਵੀ ਜਾਇਜ਼ ਆ ਮੁੱਲ ਲਖਵੀਰ।
ਇਹ 63,000 ਦੀ ਵੀਰੇ ਦੇਣ ਲੈਣੀ ਆ।
ਇੱਕ ਨੰਬਰ 66,000 ਦੀ, ਮਾਨਤਾਨ ਥੋੜਾ ਘਣਾ ਹੋ ਜੂ। 2 ਨੰਬਰ 63 ਦੀ ਦੇਣ ਲੈਣ ਵਾਲੀ ਡਿਮਾਂਡ ਹੀ ਆ। ਤੇ ਮੁੱਲ ਅੱਜ ਦਾ, ਜਿੱਦਣ ਤਿਆਰ ਹੁੰਦੀਆਂ ਏ ਸਵਾ ਕੇ ਬਾਈ ਕਹਿੰਦਾ ਵੇਚਾਂਗੇ, ਫੇਰ ਉਦਣ ਮੌਕੇ ਦਾ ਮੁੱਲ ਹੋਊਗਾ। ਤੁਹਾਨੂੰ ਵੀ ਪਤਾ ਜਿਹੜਾ ਹਫਤਾ ਸਾਂਭੂਗਾ, ਸਵਾਊਗਾ, ਖੇਚਲ ਕਰੂਗਾ, ਉਦਣ ਫਿਰ ਅੱਜ ਵਾਲਾ ਮੁੱਲ ਥੋੜੀ।
ਵੀਰੇ ਇਹੋ ਜਿਹੀਆਂ ਬੜਾ 80 85 90 ਰੇਟ ਕਰਦੇ।
ਜੇ ਕੋਈ ਜੋੜਾ ਲੈ ਲੈਂਦਾ ਪੂਰਾ ਵੱਧ ਮਾਨ ਤਾਨ ਹੋ ਜਾਊਗਾ, ਅਗਲਾ ਬੇਫਿਕਰ ਹੋ ਕੇ ਆ ਜੇ।
ਇਹ ਆਪਣੇ ਮੂੰਹ ਵਿੱਚ ਦੀ ਵੇਖ ਲੈ ਯਾਰ ਵੀਰੇ, ਚਮਕ ਦਮਕ ਵਾਲੀਆਂ ਤਾਂ ਇੰਨੀਆਂ ਵੜਾਂ।
ਹਾਂ, ਇਹ ਤਾਂ ਗੱਲ ਹੈਗੀ। ਦੋਸਤੋ ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਦੱਸਤਾ ਸੀ, ਦੋਵੇਂ ਵਹਿੜਾਂ ਸੋਹਣੀਆਂ, ਥਣ ਭਾਂਡੇ ਦੀਆਂ ਸਾਫ਼ ਸੁਥਰੀਆਂ, ਸ਼ੀਸ਼ੇ ਵਾਂਗੂ ਚਮਕਦੀਆਂ, ਕਿਸੇ ਦੇ ਵੀ ਭੋਰਾ ਫੋਟ ਨਹੀਂ, ਛਾਂਗ ਨਹੀਂ, ਕੋਈ ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਤੇ ਐਂ ਵੀ ਨਹੀਂ ਕੋਈ ਪੰਜਵਾਂ ਸੂਆ ਹੋਊ, ਛੇਵਾਂ ਸੂਆ ਹੋਊ, ਦੂਜਾ ਦੂਜਾ ਕਹਿਤਾ, ਦੂਜਾ ਸੂਆ ਵਹਿੜਾ। ਬਾਕੀ ਤੁਸੀਂ ਬਾਈ ਦੇ ਘਰੇ ਆ ਕੇ ਵੇਖ ਹੀ ਲੈਣੀਆਂ, ਮੁੱਲ ਜਾਇਜ਼ ਹੀ ਆ, ਕੱਲੇ ਕੱਲੇ ਨਗ ਚੋਂ ਵੀ ਥੋੜਾ ਥੋੜਾ ਮਾਨ ਤਾਨ ਹੋ ਜੂ। ਜੇ ਕੋਈ ਜੋੜਾ ਲੈ ਲੈਂਦਾ ਫਿਰ ਭੋਰਾ ਵੱਧ ਹੋ ਜੂ। ਤੁਹਾਨੂੰ ਵੀ ਪਤਾ ਜਦੋਂ ਇਕੱਠੇ ਪਸ਼ੂ ਸੇਲ ਹੁੰਦੇ ਆ ਫਿਰ ਉੱਥੇ ਅਗਲਾ ਵੀ ਕੋਈ 1000 1200 ਵੱਧ ਮਾਨ ਤਾਨ ਕਰ ਦਿੰਦਾ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਾਇਜ਼ ਜੇ ਮੁੱਲ ਦੀਆਂ ਫੁੱਲ ਸੀਲ ਸਾਊ ਦੋ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਬਘੇਲੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।